ਮੈਂ ਪਿੰਡ ਪਤਲਾਣਾ ਤੋਂ ਗਨਸ਼ਾਮ ਰਾਣਾ ਕਿ ਜਿਹੜੇ ਸਾਡੇ ਜਤਿੰਦਰ ਸਿੰਘ ਚਤਿੰਦਰ ਸਿੰਘ ਹੈ ਇਹਨਾਂ ਦਾ ਨੌ ਪੂਰਾ ਜਿਹੜੇ ਕਿ ਬਹੁਤ ਹੀ ਹੋਣਹਾਰ ਮੇ ਲੜਕਾ ਸੀਗਾ ਤੇ ਟੈਕਸੀ ਦਾ ਕੰਮ ਕਰਦਾ ਸੀਗਾ ਤੇ ਬਹੁਤ ਹੀ ਮੰਦ ਭਾਗੀ ਖਬਰ ਸਾਨੂੰ ਸਵੇਰੇ ਨੈਤ ਗੱਡੀ ਡਿਗਣ ਕਰਕੇ ਤੇ ਜਿਹੜਾ ਦੇਖਿਆ ਨੀ ਜਾ ਰਿਹਾ ਮੁੰਡੇ ਦੀ ਡੈਥ ਹੋ ਗਈ ਹੈ ਗੱਡੀ ਖਤਮ ਹੋ ਗਈ ਆ ਸਾਡੇ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਚੱਲ ਰਹੀ ਆ ਸਾਨੂੰ 6 6:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਗੱਡੀ ਨਹਾ ਚ ਡਿੱਗੀ ਆ ਅਸੀਂ ਮੌਕੇ ਤੇ ਪੁੱਜੇ ਆਣ ਕੇ ਜਿਹੜਾ ਇਹਦੇ ਜਿਹੜੇ ਡਾਕੂਮੈਂਟਸ ਚੈੱਕ ਕੀਤੇ ਆ ਚੈੱਕ ਕਰਕੇ ਜਿਹੜਾ ਉਹਦਾ ਨਾਮ ਚਤਿੰਦਰ ਸਿੰਘ ਸਨ ਆਫ ਗਰਦੀਪ ਸਿੰਘ ਵਾਸੀ ਪਧਰਾਣਾ ਠਾਣਾ ਗੜਸ਼ੰਕਰ ਦਾ ਜਿਹੜਾ ਇਹ ਵਾਸੀ ਸੀਗਾ ਇਹਦੇ ਕਰਨ ਫਾਰਮ ਕਰ ਦਿੱਤਾ ਇਹਦੇ ਪਾਰ ਸਾਰੇ ਤਾਂ ਫਿਰ ਜੋ ਬਣਦੀ ਕਾਰਵਾਈ ਕਰਦਾਂਗੇ ਇਹ ਧੁੰਦ ਦੇ ਵਿੱਚ ਸ਼ਾਇਦ ਹੋ ਸਕਦਾ ਵੀ ਨਹੀਂ ਸੜਕ ਕਲੀਅਰ ਹੋਈ ਕਰਕੇ ਨਾ ਨਹਿਰ ਦੇ ਵਿੱਚ ਗੱਡੀ ਡੇਗ ਗਈ ਸੀ ਤਾਂ ਬਹੁਤ ਜ਼ਿਆਦਾ ਹਾ사 ਵੱਡਾ ਹੋ ਗਿਆ ਇਹ ਸਰ ਨਹਿਰ ਚ ਡਿੱਗ ਕੇ ਵੀ ਕਾਫੀ ਦੂਰ ਤੱਕ ਪਹੁੰਚ ਹੀ ਗਈ ਗੱਡੀ ਹੋ ਸਕਦਾ ਕਾਫੀ ਤੇਜ਼ ਹੋਵੇ ਇਹ ਨਹੀਂ ਹੁਣ ਇਸ ਬਾਰੇ ਤਾਂ ਨਹੀਂ ਪਤਾ ਸਾਨੂੰ ਪਰ ਕਾਫੀ ਤੇਜ਼ ਹੀ ਕਹਿ ਸਕਦੇ ਹਾਂ ਕਾਫੀ ਦੂਰ ਤੋਂ ਕਾਫੀ ਦੂਰ ਤੱਕ ਗੱਡੀ ਆਈ ਕਿਸੜ ਦੀ ਕਿਸੜ ਦੀ ਨਹਿਰ ਦੇ ਵਿੱਚ ਆ ਗੱਡੀ ਘਟਾਣੇ ਆ ਡੈੱਡ ਬੋਡੀ ਨੂੰ ਜਿਹੜੀ ਆ ਉੱਥੇ ਭੇਜ ਕੇ ਜੋ ਬਣਦੀ ਕਾਰਪੇ ਜਿਹੜੀ ਅਮਨ ਵਿੱਚ ਲਿਆ